ਸਤਿ ਸ਼੍ਰੀ ਅਕਾਲ ਜੀ, ਨਵਾਂ ਪੰਜਾਬ ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ। ਮੈਂ ਹਾਂ ਨਵਨੀਤ ਸਿੰਘ ਵਧਵਾ, ਨਵੀਂ ਸਵੇਰ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਸਾਹਮਣੇ ਹਾਜ਼ਰ ਹਾਂ। ਅੱਜ ਦੀ ਨਵੀਂ ਸਵੇਰ ਦੇ ਵਿੱਚ ਅਸੀਂ ਗੱਲ ਕਰਾਂਗੇ, ਜਦੋਂ ਅੱਜ ਸਵੇਰ ਚੜ੍ਹੀ ਤਾਂ ਫੋਨ ਖੋਲ੍ਹੇ ਗਏ ਤਾਂ ਸਭ ਤੋਂ ਪਹਿਲੀ ਖਬਰ ਨਜ਼ਰ ਆਈ ਕਿ Punjab Congress ਦੇ ਵਿੱਚ ਤਬਦੀਲੀਆਂ ਦਾ ਦੌਰ ਸ਼ੁਰੂ ਹੋ ਗਿਆ। ਪਰ ਇਹ ਤਬਦੀਲੀਆਂ ਕਿੰਨੀਆਂ ਅੱਗੇ ਤੱਕ ਜਾਣਗੀਆਂ, ਕਿੰਨੇ ਕੁ ਵੱਡੇ ਪੱਧਰ ਤੇ ਅਜੇ ਹੋਰ ਹੋਣੀਆਂ ਨੇ, ਔਰ ਸਭ ਤੋਂ ਵੱਡੀ ਗੱਲ ਹੈ ਕਿ ਜੋ ਹਾਲਾਤ ਤਰਨਤਾਰਨ ਬਾਈ ਇਲੈਕਸ਼ਨ 'ਚ ਬਣੇ ਨੇ, VOTING ਤੋਂ ਤੁਰੰਤ ਬਾਅਦ ਇਹ ਤਬਦੀਲੀ ਬਹੁਤ ਕੁਝ ਬਿਆਨ ਕਰ ਰਹੀ ਹੈ। ਸੋ ਅੱਜ ਨਵੀਂ ਸਵੇਰ ਦੇ ਵਿੱਚ ਗੱਲ ਕਰਾਂਗੇ Punjab Congress ਦੀ, ਕਾਂਗਰਸ ਹਾਈਕਮਾਨ ਦੀ, ਕਾਂਗਰਸ ਦੀ ਦੋ ਹਜ਼ਾਰ ਸਤਾਈ ਨੂੰ ਲੈ ਕੇ ਰਣਨੀਤੀ ਕੀ ਹੈ ਤੇ ਸੋਰਸਸ ਆਖਿਰਕਾਰ ਕਿਸ ਵੱਲ ਇਸ਼ਾਰਾ ਕਰ ਰਹੇ ਨੇ ਕਿ ਹੁਣ ਅੱਗੇ ਕਿਹਦੀ ਕਿਹਦੀ ਛੁੱਟੀ ਹੋਣ ਵਾਲੀ ਹੈ। ਅਗਲੇ ਦਸ ਮਿੰਟ ਤੱਕ ਸਾਡੇ ਨਾਲ ਬਣੇ ਰਹੋ, ਇਸ ਤੋਂ ਜ਼ਿਆਦਾ ਤੁਹਾਨੂੰ ਨਹੀਂ ਰੋਕਾਂਗੇ। ਅਪੀਲ ਹੈ ਕਿ ਦਸ ਮਿੰਟਾਂ 'ਚ ਤੁਸੀਂ ਸਮਝ ਜਾਓਗੇ ਕਿ ਆਖਿਰਕਾਰ Punjab Congress ਦੇ ਵਿੱਚ ਤਬਦੀਲੀਆਂ ਜਿਹੜੀਆਂ ਸ਼ੁਰੂ ਹੋਈਆਂ ਨੇ ਉਹ ਕਿਸ ਵੱਲ ਇਸ਼ਾਰਾ ਕਰ ਰਹੀਆਂ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ Punjab Congress ਦੇ ਵਿੱਚ ਤਬਦੀਲੀ ਦੀ। ਥੱਲੇ ਤੋਂ ਜ਼ਿਲ੍ਹਾ ਪ੍ਰਧਾਨਾਂ ਦੀ ਇੱਕ ਲਿਸਟ ਦੇਰ ਰਾਤ ਜਾਰੀ ਕੀਤੀ ਗਈ। ਉਹਨਾਂ ਜ਼ਿਲ੍ਹਾ ਪ੍ਰਧਾਨਾਂ ਦੇ ਵਿੱਚ ਕਈ ਵੱਡੇ ਨਾਮ ਵੀ ਨੇ ਔਰ ਕਈ ਨਾਮ ਉਹ ਨੇ ਜਿਹੜੇ ਅੱਜ ਤੱਕ ਸ਼ਾਇਦ ਹੀ ਕਦੇ ਤੁਸੀਂ ਸੁਣੇ ਹੋਣ, ਜਾਂ ਕਹਿ ਲਓ ਕਿ ਜਿਹੜੇ ਗਰਾਊਂਡ ਤੇ ਕੰਮ ਕਰਦੇ ਰਹੇ ਨੇ, ਪਰ ਉਹਨਾਂ ਨੂੰ ਐਤਕੀ ਜ਼ਿੰਮੇਵਾਰੀ ਕਾਂਗਰਸ ਹਾਈਕਮਾਨ ਵੱਲੋਂ ਦੇ ਦਿੱਤੀ ਗਈ ਹੈ। ਉਹਨਾਂ ਨਾਮਾਂ ਨੂੰ ਜੇ ਮੈਂ ਇੱਕ ਇੱਕ ਕਰਕੇ ਗੱਲ ਕਰਾਂ ਤੇ ਸਭ ਤੋਂ ਪਹਿਲਾ ਨਾਮ ਹੈ ਅੰਮ੍ਰਿਤਸਰ ਰੂਰਲ ਤੋਂ ਸੁਖਵਿੰਦਰ ਸਿੰਘ ਡੈਨੀ ਬੰਡਾਲਾ। ਇਹ ਕਿਉਂ ਦਿੱਤਾ ਗਿਆ? ਸੁਖਵਿੰਦਰ ਡੈਨੀ ਬੰਡਾਲਾ ਜਿਹੜੇ ਨੇ ਉਹ ਐਮਐਲਏ ਵੀ ਰਹਿ ਚੁੱਕੇ ਨੇ। ਜਦੋਂ ਸਰਕਾਰ ਸੀ Congress party ਸੀ, ਉਦੋਂ ਵਰਕਿੰਗ ਪ੍ਰੈਜ਼ੀਡੈਂਟ ਵੀ Congress party ਦੇ ਰਹੇ ਨੇ। ਯਾਦ ਹੋਣਾ ਤੁਹਾਨੂੰ ਕਿ ਨਵਜੋਤ ਸਿੰਘ ਸਿੱਧੂ ਦੇ ਨਾਲ ਚਾਰ ਵਰਕਿੰਗ ਪ੍ਰਧਾਨ ਲਾਏ ਗਏ ਸੀ, ਉਹਨਾਂ ਚੋਂ ਇੱਕ ਡੈਨੀ ਸੀਗੇ। ਸੋ ਇਹ ਕਿਉਂ ਦਿੱਤਾ ਗਿਆ? ਕਿਉਂਕਿ Raja Warring ਨੇ ਜੋ ਕੁਝ ਕੀਤਾ ਜਾਂ ਕਹਿ ਲਓ ਕਿ ਮਟੀਆ ਪਲੇਤ ਕੀਤਾ, ਪਿਛਲੇ ਦਿਨੀ ਜੋ ਇੱਕ ਬਿਆਨ ਉਹਨਾਂ ਨੇ ਵਿਵਾਦਤ ਦਿੱਤਾ ਮਜਹਬ ਮਜਹਬੀ ਸਿੱਖ ਭਾਈਚਾਰੇ ਨੂੰ ਲੈ ਕੇ ਤਰਨਤਾਰਨ 'ਚ, ਔਰ ਚੂੰਕਿ ਡੈਨੀ ਜਿਹੜੇ ਨੇ ਉਹ ਮਜਹਬੀ ਸਿੱਖ ਭਾਈਚਾਰੇ ਤੋਂ ਹੀ ਆਉਂਦੇ ਨੇ ਤੇ ਐਸੇ ਕਰਕੇ ਮਾਝੇ ਦੇ ਵਿੱਚ ਖਾਸਾ ਪ੍ਰਭਾਵ ਭਾਈਚਾਰੇ ਦਾ ਹੈ ਔਰ ਇੱਕ ਜ਼ਿੰਮੇਵਾਰੀ ਵੱਡੀ ਡੈਨੀ ਨੂੰ ਐਸੇ ਕਰਕੇ ਦਿੱਤੀ ਗਈ ਹੈ। ਹਾਲਾਂਕਿ ਡੈਨੀ ਜਿਹੜੇ ਨੇ ਉਹ ਦਿੱਲੀ ਇਲੈਕਸ਼ਨ ਵੇਲੇ ਵੀ ਬਹੁਤ ਉੱਥੇ ਸਕਰੀय ਨਜ਼ਰ ਆਏ, ਪੰਜਾਬ 'ਚ ਵੀ ਪਿਛਲੇ ਕਈ ਦਿਨਾਂ ਤੋਂ ਸਕਰੀय ਨੇ। ਸੋ ਕੁੱਲ ਮਿਲਾ ਕੇ ਇੱਕ ਵੱਡੀ ਜ਼ਿੰਮੇਵਾਰੀ, ਮੈਂ ਇਸ ਕਰਕੇ ਕਹਿ ਰਿਹਾ ਕਿ ਵੱਡੇ ਚਿਹਰੇ ਵੀ ਪਾਏ ਗਏ ਨੇ। ਸੌਰਵ ਮਦਾਨ ਨੇ ਜਿਹੜੇ ਅੰਮ੍ਰਿਤਸਰ ਅਰਬਨ ਤੋਂ ਨੇ, ਬਰਨਾਲਾ ਤੋਂ ਕੁਲਦੀਪ ਸਿੰਘ ਕਾਲਾ ਢਿੱਲੋਂ ਜਿਹੜੇ ਕਿ ਐਮਐਲਏ ਨੇ, ਪਿੱਛੇ ਬਾਈ ਇਲੈਕਸ਼ਨ ਦੇ ਵਿੱਚ ਜਿੱਤੇ ਸੀ। ਸਰਕਾਰ ਦਾ ਇਲੈਕਸ਼ਨ ਹੋਵੇ, ਬਾਈ ਇਲੈਕਸ਼ਨ ਨੂੰ ਮੈਂ ਸਰਕਾਰ ਦਾ ਇਲੈਕਸ਼ਨ ਕਹਿੰਦਾ, ਸਰਕਾਰ ਦਾ ਇਲੈਕਸ਼ਨ ਹੋਵੇ ਔਰ ਐਮਐਲਏ ਜਿੱਤਿਆ ਹੋਵੇ, ਉਹਦੇ ਵਿੱਚ ਕਿਤੇ ਨਾ ਕਿਤੇ ਮੰਨਿਆ ਜਾਂਦਾ ਕਿ ਇੱਕ ਵੱਡਾ ਮਸਲਾ ਹੈ ਜਾਂ ਕਹਿ ਲਓ ਕਿ ਬੰਦੇ 'ਚ ਦਮ ਹੈ। ਸੋ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਨਾਮ ਨੇ, ਮੈਂ ਸ਼ਾਇਦ ਇੱਕ ਇੱਕ ਕਰਕੇ ਨਾਮ ਤੇ ਤਾਂ ਖੈਰ ਕੀ ਜਾਵਾਂ, ਪਰ ਇਹ ਜਿਹੜੀ ਲਿਸਟ ਹੈ, ਇਹ ਲਿਸਟ ਇੱਕ ਬੈਲੈਂਸ ਲਿਸਟ ਹੈ। ਪਰਸੋਂ ਮੈਂ ਇੱਕ ਵੀਡੀਓ ਪਾਈ ਸੀ ਕਿ ਆਖਿਰਕਾਰ ਤਰਨ ਤਾਰਨ ਜ਼ਿਮਨੀ ਚੋਣ 'ਚ ਜੋ ਦੋ ਵਿਵਾਦਿਤ ਬਿਆਨ Raja Warring ਵੱਲੋਂ ਦਿੱਤੇ ਗਏ ਨੇ, ਉਸ ਤੋਂ ਬਾਅਦ ਹਾਈ ਕਮਾਨ ਕਿਤੇ ਨਾ ਕਿਤੇ ਨਾਰਾਜ਼ ਹੈ। ਕੱਲ A I C C ਦੇ ਕੁਝ ਮੇਰੇ ਸੋਰਸਸ ਨੇ ਪੁਰਾਣੇ, ਕਿਉਂਕਿ ਹੁਣ ਦੁਬਾਰਾ ਜਦੋਂ ਕੈਮਰੇ ਅੱਗੇ ਆਏ ਆ, ਉਹ ਵੀਡੀਓਜ਼ ਲਗਾਤਾਰ ਜਦੋਂ ਸਰਕੂਲੇਟ ਹੋ ਕੇ ਲੋਕਾਂ ਕੋਲ ਜਾਂਦੀਆਂ ਤੇ ਬਹੁਤੇ ਲੋਕ ਹੁਣ ਸੰਪਰਕ ਕਰਨ ਲੱਗ ਪਏ ਆ। A I C C ਦੇ ਇੱਕ ਸੋਰਸਸ ਜਿਹੜੇ ਕੱਲ ਮੇਰੇ ਨਾਲ ਉਹਨਾਂ ਨੇ ਲਗਭਗ ਅੱਧਾ ਪੌਣਾ ਘੰਟਾ ਮੇਰੀ ਉਹਨਾਂ ਨਾਲ ਗੱਲ ਹੋਈ, ਉਹ ਸੰਕੇਤ ਕੱਲ੍ਹ ਹੀ ਮਿਲ ਗਏ ਸੀ ਕਿ ਬਾਈ ਇਲੈਕਸ਼ਨ ਤੋਂ ਬਾਅਦ, ਯਾਨੀ ਕਿ ਜ਼ਿਮਨੀ ਚੋਣ ਦੀ VOTING ਤੋਂ ਬਾਅਦ ਵੱਡਾ ਬਦਲਾਅ ਸ਼ੁਰੂ ਹੋ ਜਾਏਗਾ ਔਰ ਉਹ ਦੇਰ ਰਾਤ ਸ਼ੁਰੂ ਹੋ ਗਿਆ। ਉਹਦੇ ਵਿੱਚ ਕੁਝ ਵੱਡੇ ਬਦਲਾਅ ਹੋਰ ਨੇ। ਪਹਿਲੇ ਮੈਂ ਸਿਰਫ ਜ਼ਿਲ੍ਹਾ ਪ੍ਰਧਾਨਾਂ ਦੀ ਗੱਲ ਕਰੂੰਗਾ। ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਇਹ ਜਿਹੜਾ ਕੰਬੀਨੇਸ਼ਨ ਹੈ ਇਹ ਹਾਈ ਕਮਾਨ ਦਾ ਬਹੁਤ ਬੈਲੈਂਸ, ਔਰ ਜਿਹੜੇ ਲੋਕ ਕਾਂਗਰਸ ਦੀ ਸਿਆਸਤ ਨੂੰ ਅੰਦਰ ਤੱਕ ਸਮਝਦੇ ਨੇ ਉਹ ਇਹ ਸਮਝਣਗੇ ਕਿ ਇਹ ਜਿਹੜਾ ਲਿਸਟ ਆਈ ਹੈ ਇਹਦੇ ਵਿੱਚ ਕਿਸੇ ਇੱਕ ਗਰੁੱਪ ਨੂੰ ਖੁਸ਼ ਨਹੀਂ ਕੀਤਾ ਗਿਆ, ਨਿਰਾਸ਼ ਜ਼ਰੂਰ ਕੁਛਾਂ ਨੂੰ ਕੀਤਾ ਗਿਆ। ਉਹ ਕੌਣ ਨੇ? ਦੇਖੋ, ਜ਼ਿਆਦਾਤਰ ਲੋਕ ਜਿਹੜੇ ਨੇ ਉਹ ਕਾਂਗਰਸ ਹਾਈ ਕਮਾਨ ਦੇ ਸੰਪਰਕ ਵਾਲੇ ਲੋਕ ਨੇ। ਲਗਭਗ ਸੱਠ ਪਰਸੈਂਟ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਜਿਨ੍ਹਾਂ ਦਾ ਉੱਪਰ ਚੰਗਾ ਰਾਬਤਾ ਰਹਿੰਦਾ। ਗੁਰਦਾਸਪੁਰ ਦੇ ਵਿੱਚ ਵੱਡੀ ਜ਼ਿੰਮੇਵਾਰੀ ਪਾੜਾ ਨੂੰ ਦਿੱਤੀ ਗਈ ਹੈ, ਪਾੜਾ ਐਮਐਲਏ ਵੀ ਨੇ ਔਰ ਗੁਰਦਾਸਪੁਰ ਦੇ ਇੱਕ ਵੱਡੇ ਲੀਡਰ ਜਿਹੜੇ ਕਿ ਵੱਡੀ ਅਹੁਦੇ ਤੇ ਵੀ ਨੇ, ਸੰਵਿਧਾਨਿਕ ਅਹੁਦੇ ਤੇ ਵੀ ਨੇ, ਉਹਨਾਂ ਨਾਲ ਬਹੁਤਾ ਜ਼ਿਆਦਾ ਉਹਨਾਂ ਦੀ ਨੇੜਤਾ ਨਹੀਂ ਹੈ। ਸ਼ਾਇਦ ਇਸੇ ਕਰਕੇ ਮੈਂ ਕਹਿ ਸਕਦਾ ਕਿ ਵੱਡੇ ਲੀਡਰ ਦੇ ਖੰਭ ਥੋੜ੍ਹੇ ਜਿਹੇ ਕੁਤਰੇ ਗਏ ਹੈ। ਫਿਰ ਉਸ ਤੋਂ ਬਾਅਦ ਤੁਸੀਂ ਹੌਲੀ ਹੌਲੀ ਜਦੋਂ ਥੱਲੇ ਆਓਗੇ ਤੇ ਜਲੰਧਰ ਦੇ ਵਿੱਚ ਵੀ ਜੋ ਸਿਨੈਰੀਓ ਬਣਿਆ ਹੈ ਉਹ ਕਿਸੇ ਇੱਕ ਵੱਡੇ ਲੀਡਰ ਨੂੰ ਝਟਕੇ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਯਾਨੀ ਕਿ ਇਸ ਤੋਂ ਬਾਅਦ ਮੋਹਾਲੀ ਦਾ ਜ਼ਿਲ੍ਹਾ ਪ੍ਰਧਾਨ ਕਿਸੇ ਹੋਰ ਨੂੰ ਕਮਿਟ ਕੀਤਾ ਗਿਆ ਸੀ, ਚਾਹੇ ਉਹ ਕਿਹਦੇ ਵੱਲੋਂ ਵੀ ਕੀਤਾ ਗਿਆ, ਹੁਣ ਉਹਦੇ ਤੇ ਮੈਂ ਨਹੀਂ ਜਾਊਂਗਾ। ਉਹ ਤੁਸੀਂ ਵੇਖੋਗੇ ਕਿ ਮੋਹਾਲੀ ਸ਼ਹਿਰ 'ਚ ਪਿਛਲੇ ਕਈ ਦਿਨਾਂ ਤੋਂ, ਦੀਵਾਲੀ ਤੋਂ ਵੇਖ ਲਓ ਜਾਂ ਪੰਦਰਾਂ ਅਗਸਤ ਤੋਂ ਵੇਖ ਲਓ, ਬੜੇ ਹੋਰਡਿੰਗ ਲੱਗੇ ਹੋਏ ਨੇ ਇੱਕ ਲੀਡਰ ਦੇ। ਉਹ ਕੌਣ ਲਵਾ ਰਿਹਾ ਸੀ, ਕਿਹਨੂੰ ਆਖਿਰਕਾਰ ਇਹ ਕਿਹਾ ਗਿਆ ਸੀ ਕਿ ਜੀ ਤੁਹਾਨੂੰ ਵੱਡੀ ਜ਼ਿੰਮੇਵਾਰੀ ਦੇਵਾਂਗੇ, ਪਰ ਉਹ ਨਹੀਂ ਮਿਲੀ। ਹਾਈ ਕਮਾਨ ਨੇ ਉੱਥੇ ਵੀ ਇੱਕ ਆਪਣਾ ਬੰਦਾ ਲਾ ਕੇ ਰੱਖਿਆ। ਸੋ ਕੁੱਲ ਮਿਲਾ ਕੇ ਇੱਕ ਬੜੀ ਬੈਲੈਂਸ ਦੀ ਲਿਸਟ ਹੈ। ਇਸ ਲਿਸਟ ਦੇ ਵਿੱਚ ਜੇ ਮੈਂ ਗੱਲ ਕਰਾਂ ਤੇ ਕੁਝ ਬੰਦੇ ਸੁਖਪਾਲ ਖਹਿਰੇ ਦੇ ਵੀ ਨੇ, ਕੁਝ ਬੰਦੇ ਜਿਹੜੇ ਨੇ ਉਹ ਪ੍ਰਗਟ ਸਿੰਘ ਦੇ ਵੀ ਨੇ, ਕੁਝ ਬੰਦੇ ਰਾਣਾ ਕੇਪੀ ਦੇ ਵੀ ਨੇ। ਸੋ ਇਸ ਤਰ੍ਹਾਂ ਦੇ ਜਿਹੜੇ ਪੁਰਾਣੇ ਲੀਡਰ ਨੇ ਉਹਨਾਂ ਦਾ ਬਹੁਤਾ ਤਵੱਜੋ ਇਹਦੇ 'ਚ ਹੈ। ਜਿਹੜੇ ਵੱਡੇ ਲੀਡਰ ਨੇ, ਜਿਨ੍ਹਾਂ ਕੋਲ ਵੱਡੀਆਂ ਜ਼ਿੰਮੇਵਾਰੀਆਂ ਨੇ, ਸ਼ਾਇਦ ਇਸ ਲਿਸਟ ਦੇ ਵਿੱਚ ਉਹਨਾਂ ਦੇ ਹਿਮਾਇਤੀਆਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਹੈ। ਇਹ ਸੋਰਸਸ ਕੱਲ੍ਹ ਹੀ ਦੱਸ ਰਹੇ ਸੀ ਕਿ ਥੋੜ੍ਹਾ ਜਿਹਾ ਵੱਡੇ ਲੀਡਰਾਂ ਨੂੰ ਇੱਕ ਸੁਨੇਹਾ ਦੇਣਾ ਕਿ ਜੇ ਤੁਸੀਂ ਗੁੱਟਬਾਜ਼ੀ ਨਹੀਂ ਛੱਡੋਗੇ ਤਾਂ ਤੁਹਾਡੇ ਪੱਲੇ ਕੱਖ ਨਹੀਂ ਰਹਿਣ ਦੇਣਾ, ਜਾਂ ਕਹਿ ਲਓ ਕਿ ਤੁਹਾਡੀ ਚੱਲਣ ਨਹੀਂ ਦੇਣੀ। ਸੋ ਇਹ ਕਿਤੇ ਨਾ ਕਿਤੇ ਕਾਂਗਰਸ ਹਾਈਕਮਾਨ ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਇਸ ਲਿਸਟ ਰਾਹੀਂ ਕੀਤੀ ਹੈ। ਹੁਣ ਮੈਂ ਅੱਗੇ ਆਨਾ, ਇੱਕ ਹੋਰ ਜਿਹੜੀ ਲਿਸਟ ਇਸ ਲਿਸਟ ਤੋਂ ਠੀਕ ਪਹਿਲੇ ਆਈ ਸੀ, ਜਿਹੜੇ ਕਿ ਸੈਕਟਰੀ ਕੁਝ ਲਾਏ ਗਏ। ਸੈਕਟਰੀ ਕਿਸ ਕਰਕੇ ਲਾਏ ਜਾਂਦੇ ਕਿ ਜੋ ਸੰਗਠਨ ਦਾ ਕੰਮ ਸੂਬੇ ਦੇ ਵਿੱਚ ਵੇਖ ਰਹੇ ਹੁੰਦੇ, ਉਹਨਾਂ ਦੇ ਨਾਲ ਆਰਗੇਨਾਈਜੇਸ਼ਨਲ ਸੈਕਟਰੀ ਜਿਹੜੇ ਹੁੰਦੇ ਨੇ ਉਹ ਕੁਝ ਚੇਂਜ ਕੀਤੇ ਜਾਂਦੇ। ਔਰ ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਪਿਛਲੇ ਦਿਨੀ ਜਿਹੜੇ ਦਾਲਵੇ ਸਾਹਿਬ, ਜਿਨ੍ਹਾਂ ਨੂੰ ਜ਼ਿੰਮੇਵਾਰੀ ਅੱਜਕੱਲ੍ਹ ਦਿੱਤੀ ਹੋਈ ਹੈ, ਉਹ ਬਹੁਤ ਪੰਜਾਬ 'ਚ ਵਿਚਰਦੇ ਵੀ ਨੇ, ਪਰ ਚੂੰਕਿ ਉਹ ਵਿਚਰਦੇ ਨੇ ਪ੍ਰਧਾਨ ਸਾਹਿਬ ਨਾਲ, ਪ੍ਰਧਾਨ ਸਾਹਿਬ ਚੂੰਕਿ ਜ਼ਿੰਮੇਵਾਰੀ Raja Warring ਕੋਲ ਹੈ ਪ੍ਰਧਾਨ ਦੀ, ਸੋ ਉਹਨਾਂ ਨਾਲ ਹੀ ਰਹਿਣਾ। ਪਰ ਹੁਣ ਉਹਨਾਂ ਦੇ ਨਾਲ ਦੋ ਕੁ ਬੰਦੇ ਹੋਰ ਲਾ ਦਿੱਤੇ ਗਏ ਨੇ ਜਿਹੜੇ ਕਿ ਜਨਰਲ ਸੈਕਟਰੀ ਇੰਚਾਰਜ ਨੇ। ਉਹਨਾਂ 'ਚ ਇੱਕ ਮਿਸ ਹੀਨਾ ਕਵਾਰੇ ਨੇ ਤੇ ਇੱਕ ਸੂਰਜ ਠਾਕੁਰ ਨੇ। ਸੂਰਜ ਠਾਕੁਰ ਮੇਰੇ ਖਿਆਲ ਨਾਲ ਮਹਾਰਾਸ਼ਟਰ ਤੋਂ ਨੇ, ਜਿਨ੍ਹਾਂ ਨੂੰ ਨਾਲ ਲਾਇਆ ਗਿਆ, ਤੇ ਹੀਨਾ ਜਿੰਨਾ ਜਿੰਨਾ ਕੁ ਮੈਂ ਜਾਣਦਾ ਸ਼ਾਇਦ ਮੱਧ ਪ੍ਰਦੇਸ਼ ਤੋਂ ਨੇ। ਸੋ ਇਹ ਦੋ ਬੰਦੇ ਹੋਰ ਜਿਹੜੇ ਆਰਗੇਨਾਈਜੇਸ਼ਨਲ ਸੈਕਟਰੀ ਦੇ ਨਾਲ ਜਿਹੜੇ ਲਾਏ ਗਏ ਨੇ, ਜਿਹੜੇ ਕਿ ਜਨਰਲ ਸੈਕਟਰੀ ਨੇ, ਔਰ ਇਹ ਅਪਾਇੰਟਮੈਂਟ ਲੈਟਰ ਕੱਲ੍ਹ ਜਾਰੀ ਕੀਤਾ ਗਿਆ। ਪਰ ਇਸ ਲਿਸਟ ਦੇ ਵਿੱਚ ਮੈਂ ਪਹਿਲੇ ਇਹਦੀ ਗੱਲ ਕਰਨਾ, ਜਿਹੜੇ ਦੋ ਨਾਮ ਲਾਏ ਗਏ ਨੇ, ਇਹਦਾ ਮਤਲਬ ਇਹ ਹੈ ਕਿ ਕਿਸੇ ਇੱਕ ਵਨ ਸਾਈਡਡ ਫੀਡਬੈਕ ਉੱਪਰ ਤੱਕ ਨਾ ਪਹੁੰਚੇ, ਜਾਂ ਕਹਿ ਲਈਏ ਕਿ ਵਨ ਸਾਈਡਡ ਫੀਡਬੈਕ ਦੇ ਫੈਸਲੇ ਹਾਈਕਮਾਨ ਨਾ ਲਵੇ। ਇਸ ਕਰਕੇ ਦੋ ਬੰਦੇ ਹੋਰ ਲਾ ਦਿੱਤੇ ਗਏ ਨੇ, ਸੋ that ਕਿ ਜਦੋਂ ਤਿੰਨ ਬੰਦੇ ਹੋਣਗੇ ਤੇ ਉਸ ਚਾਰੇ ਪਾਸੇ ਪੰਜਾਬ 'ਚ ਘੁੰਮਣਗੇ, ਸਤਾਈ ਦੀ ਤਿਆਰੀ ਕਰਨੀ ਹੈ। ਸੋ ਅਜਿਹੇ ਵਿੱਚ ਉਹ ਇੱਕ ਮਲਟੀਪਲ ਫੀਡਬੈਕ ਜਾਂ ਕਹਿ ਲਈਏ ਕਿ ਜੈਨੂਅਨ ਫੀਡਬੈਕ ਜਿਹੜਾ ਉਹ Congress party ਤੋਂ ਉੱਪਰ ਤੱਕ ਪਹੁੰਚੇਗਾ। ਹੁਣ ਮੈਂ ਆਨਾ ਇਹਦੇ 'ਚ ਇੱਕ ਚੇਂਜ ਹੋਰ ਜਿਹੜਾ ਕੀਤਾ ਗਿਆ। ਪ੍ਰਗਟ ਸਿੰਘ ਕੋਲ ਜ਼ਿੰਮੇਵਾਰੀ ਪਹਿਲਾਂ ਹੁੰਦੀ ਸੀ ਉੱਤਰਾਖੰਡ ਦੀ, ਕਿਉਂਕਿ ਉੱਤਰਾਖੰਡ ਉਹ ਮੀਟਿੰਗ ਲੈਂਡਸ ਵੀ ਕਈ ਵਾਰੀ ਜਾਂਦੇ ਹੁੰਦੇ ਸੀ। ਅੱਜ ਤੋਂ ਕੁਝ ਦਿਨ ਪਹਿਲਾਂ, ਲਗਭਗ ਮੈਨੂੰ ਲੱਗਦਾ ਹਫ਼ਤਾ ਕੁ ਪਹਿਲਾਂ ਸ਼ਾਇਦ, ਪ੍ਰਗਟ ਸਿੰਘ ਦਿੱਲੀ ਗਏ, ਜਿੱਥੇ ਹਾਈ ਕਮਾਨ ਨਾਲ ਗੱਲ ਹੋਈ ਔਰ ਉਹਨਾਂ ਨੇ ਕਿਹਾ ਕਿ ਪੰਜਾਬ ਔਰ ਉੱਤਰਾਖੰਡ ਦੇ ਇਲੈਕਸ਼ਨ ਇਕੱਠੇ ਹੁੰਦੇ ਆ। ਮਤਲਬ ਜਦੋਂ ਪੰਜਾਬ ਦੇ ਇਲੈਕਸ਼ਨ ਹੁੰਦੇ ਆ ਨਾ, ਉਦੋਂ ਚਾਰ ਸਟੇਟਸ ਹੋਰ ਹੁੰਦੀਆਂ ਜਿਨ੍ਹਾਂ ਦੇ ਇਲੈਕਸ਼ਨ ਹੁੰਦੇ ਆ, ਯੂਪੀ, ਉੱਤਰਾਖੰਡ, ਗੋਆ, ਮਣੀਪੁਰ ਤੇ ਨਾਲ ਪੰਜਾਬ ਹੁੰਦਾ ਹੈ। ਪੰਜ ਸਟੇਟਸ ਦੇ ਇਲੈਕਸ਼ਨ ਇਕੱਠੇ ਹੁੰਦੇ ਆ। ਸੋ ਉਹਨਾਂ ਨੇ ਕਿਹਾ ਕਿ ਬਈ ਮੇਰੇ ਵੀ ਇਲੈਕਸ਼ਨ ਹੋਣੇ ਆ, ਦੂਜੇ ਪਾਸੇ ਉੱਤਰਾਖੰਡ ਦੀ ਤੁਸੀਂ ਮੈਨੂੰ ਜ਼ਿੰਮੇਵਾਰੀ ਦਿੱਤੀ ਹੋਈ ਹੈ, ਮੈਂ ਕਿਵੇਂ ਕਰੂੰਗਾ? ਔਰ ਇੱਕ ਮੈਂ ਇਹਨੂੰ ਇੱਕ ਚੰਗਾ ਸਟੈਪ ਜਾਂ ਇੱਕ ਸੂਝਵਾਨ ਲੀਡਰ ਵਾਲਾ ਸਟੈਪ ਮੰਨੂਗਾ, ਕਿਉਂਕਿ ਮੈਨੂੰ ਯਾਦ ਹੈ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੋਂ ਪਹਿਲਾਂ ਉਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਹੁੰਦੇ ਸੀ, ਅਜੇ ਚੰਨੀ ਬਣੇ ਨਹੀਂ ਸੀ। ਦੋ ਹਜ਼ਾਰ ਇੱਕੀ ਦੀ ਮੇਰੇ ਖਿਆਲ ਨਾਲ ਗੱਲ ਹੈ, ਦੋ ਹਜ਼ਾਰ ਇੱਕੀ ਦੇ ਵਿੱਚ ਜਾਂ ਵੀਹ ਦੇ ਵਿੱਚ ਹਰੀਸ਼ ਰਾਵਤ ਜਿਹੜੇ ਉੱਤਰਾਖੰਡ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ, ਸਾਂਸਦ ਵੀ ਕਈ ਵਾਰ ਬਣ ਚੁੱਕੇ ਨੇ, ਉਹਨਾਂ ਨੂੰ Punjab Congress ਦਾ ਇੰਚਾਰਜ ਲਾਇਆ ਗਿਆ ਸੀ। ਔਰ ਜਦੋਂ ਇੰਚਾਰਜ ਲਾਇਆ ਗਿਆ ਸੀ, ਉਹ ਲਗਾਤਾਰ ਇੱਥੇ ਵਿਚਰਦੇ ਵੀ ਰਹੇ, ਕੰਮ ਵੀ ਕਰਦੇ ਰਹੇ, ਲੋਕਾਂ 'ਚ ਘੁੰਮਦੇ ਫਿਰਦੇ ਵੀ ਰਹੇ। ਪਰ ਜਦੋਂ ਇਲੈਕਸ਼ਨ ਨੇੜੇ ਆਇਆ ਤੇ ਇਹ ਕਹਿ ਕੇ ਉਹਨਾਂ ਨੂੰ ਹਟਾਇਆ ਗਿਆ ਕਿ ਉਹਨਾਂ ਦੇ ਆਪ ਦੇ ਸੂਬੇ ਦੇ ਵਿੱਚ ਵੀ ਇਲੈਕਸ਼ਨ ਹੈ, ਸੋ ਇਸੇ ਕਰਕੇ ਉਹ ਗੱਲ ਬਣ ਨਹੀਂ ਪਾਣੀ, ਫਿਰ ਹਰੀਸ਼ ਚੌਧਰੀ ਨੂੰ ਭੇਜਿਆ ਗਿਆ ਸੀ। ਸੋ ਉਹ ਇੱਕ ਮੂਵ ਜਿਹੜਾ ਸੀ ਉਹ ਪਹਿਲਾਂ ਹੀ ਗਲਤ ਸਟੈਪ ਸੀ ਕਿ ਜੇ ਸਾਲ ਡੇਢ ਸਾਲ ਇਲੈਕਸ਼ਨ 'ਚ ਰਹਿ ਗਿਆ ਹੋਵੇ, ਤੁਸੀਂ ਆਰਗੇਨਾਈਜੇਸ਼ਨਲ ਸੈਕਟਰੀ ਲਾਓ ਉਸ ਸੂਬੇ ਦਾ ਜਿੱਥੇ ਨਾਲ ਇਲੈਕਸ਼ਨ ਹੋਣ, ਉਸ ਸੂਬੇ ਦੇ ਨਾਲ ਮਤਲਬ ਜਿਹਦੀ ਜ਼ਿੰਮੇਵਾਰੀ ਹੈ ਔਰ ਜਿਸ ਸਟੇਟ ਤੋਂ ਬੰਦਾ ਆਂਦਾ ਉਹਦੇ ਨਾਲ ਜੇ ਇਲੈਕਸ਼ਨ ਹੋਣਗੇ ਤੇ ਫਿਰ ਕਨਫਲਿਕਟ ਹੁੰਦਾ, ਜਾਂ ਕਹਿ ਲਈਏ ਕਿ ਦੋਵਾਂ ਪਾਸੇ ਉਹਨਾਂ ਧਿਆਨ ਨਹੀਂ ਜਾ ਪਾਉਂਦਾ, ਉਹਨੇ ਆਪਣਾ ਇਲੈਕਸ਼ਨ ਵੀ ਵੇਖਣਾ, ਉਹਨੇ ਪਾਰਟੀ ਦੀ ਜ਼ਿੰਮੇਵਾਰੀ ਵੀ ਵੇਖਣੀ ਹੈ। ਸੋ ਇੱਕ ਚੰਗਾ ਮੂਵ ਮੈਨੂੰ ਕਹਿ ਸਕਦਾ ਕਿ ਹੁਣ ਪ੍ਰਗਟ ਸਿੰਘ ਨੂੰ ਜਿਹੜਾ ਜੰਮੂ ਕਸ਼ਮੀਰ ਦਾ, ਜੰਮੂ ਵਾਲੇ ਪਾਸੇ ਦਾ, ਯਾਨੀ ਕਿ ਜੰਮੂ ਕਸ਼ਮੀਰ ਦਾ ਉਹਨਾਂ ਨੂੰ ਇੰਚਾਰਜ ਲਾਤਾ ਗਿਆ ਹੈ। ਔਰ ਇਲੈਕਸ਼ਨ ਅਜੇ ਹੈ ਨਹੀਂ ਜੰਮੂ ਕਸ਼ਮੀਰ ਦੇ, ਪੰਜਾਬ ਤੋਂ ਕਿਤੇ ਬਹੁਤ ਬਾਅਦ ਜਾ ਕੇ ਇਲੈਕਸ਼ਨ ਹੋਣੇ ਆ। ਸੋ ਅਜਿਹੇ ਵਿੱਚ ਇੱਕ ਸਮਾਰਟ ਮੂਵ, ਪਰ ਸਮਾਰਟ ਮੂਵ ਦੇ ਨਾਲ ਨਾਲ ਇਹ ਵੀ ਹੈ ਕਿ ਪ੍ਰਗਟ ਸਿੰਘ ਨੂੰ ਹਟਾਇਆ ਨਹੀਂ, ਯਾਨੀ ਕਿ ਹਾਈ ਕਮਾਨ ਨੇ ਥਾਪੜੀ ਦੇ ਕੇ ਰੱਖੀ ਹੈ, ਵੱਡੀ ਜ਼ਿੰਮੇਵਾਰੀ ਦੇ ਕੇ ਰੱਖੀ ਹੈ। ਨਾਲ ਦੇ ਨਾਲ ਪੰਜਾਬ 'ਚ ਵੀ ਪ੍ਰਗਟ ਸਿੰਘ ਲਗਾਤਾਰ ਐਕਟਿਵ ਹੁੰਦੇ ਨਜ਼ਰ ਆ ਰਹੇ ਨੇ। ਹੁਣ ਇਸ ਤੋਂ ਉੱਪਰ ਚੱਲਣਾ, ਇਹ ਦੋ ਲਿਸਟਾਂ ਦੀ ਮੈਂ ਗੱਲ ਕਰ ਲਈ, ਮੈਂ ਜਿਵੇਂ ਕਿ ਕਿਹਾ ਦਸ ਮਿੰਟ ਪਰ ਨੇੜੇ ਹੈ। ਹੁਣ ਮੈਂ ਅਖੀਰਲੀ ਗੱਲ ਤੇ ਆਨਾ, ਜੋ ਸ਼ਾਇਦ ਤੁਸੀਂ ਵੀ ਸੋਚੋਗੇ ਕਿ ਇਹ ਗੱਲ ਪਹਿਲੇ ਦੱਸ ਦੇਣੀ ਚਾਹੀਦੀ ਸੀ, ਪਰ ਮੈਂ ਹੁਣ ਆਨਾ। ਆਰਗੇਨਾਈਜੇਸ਼ਨਲ ਚੇਂਜਸ ਹੋ ਗਏ, ਇਸ ਤੋਂ ਇਲਾਵਾ ਜ਼ਿਲ੍ਹਾ ਪ੍ਰਧਾਨ ਹੋ ਗਏ ਕਈ ਸੂਬਿਆਂ ਦੇ। ਇੱਕ ਕੱਲ ਲਿਸਟ ਹੋਰ ਆਈ ਸੀ ਜਿਹਦੇ ਸੂਬਾ ਪ੍ਰਧਾਨ ਦੇ ਨਾਲ ਨਾਲ ਉਹਨਾਂ ਦੀ ਪੂਰੀ ਟੀਮ ਵੀ ਥੱਲੇ ਲਾ ਦਿੱਤੀ ਗਈ ਹੈ। ਹੁਣ ਵਾਰੀ ਪੰਜਾਬ ਦੀ ਹੈ। ਜੋ ਹਾਲਾਤ Punjab Congress ਦੇ ਜ਼ਿਮਨੀ ਚੋਣ 'ਚ ਬਣੇ ਨੇ ਔਰ ਖਾਸ ਤੌਰ ਤੇ ਜੋ ਦੋ ਵਿਵਾਦਿਤ ਬਿਆਨ ਜਿਨ੍ਹਾਂ ਦਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਉਹਨਾਂ ਦੋ ਵਿਵਾਦਿਤ ਬਿਆਨਾਂ ਤੋਂ ਬਾਅਦ Congress party ਦੀ ਮੁਸ਼ਕਿਲ ਪੰਜਾਬ 'ਚ ਵਧੀ ਹੈ, ਘਟੀ ਨਹੀਂ ਹੈ। ਕਿਉਂਕਿ Congress party ਦੀ ਕੋਸ਼ਿਸ਼ ਸੀ, ਜੋ ਇੱਕ ਬੈਲੈਂਸ Congress party ਨੇ ਬਣਾਇਆ ਸੀ ਕੈਪਟਨ ਅਮਰਿੰਦਰ ਸਿੰਘ ਨੂੰ ਹਟਾ ਕੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਲਾ ਕੇ, ਕਿ ਜਿਹੜਾ ਦਲਿਤ ਭਾਈਚਾਰਾ ਹੈ ਉਹਦੇ 'ਚ ਆਪਣੀ ਪਕੜ ਮਜ਼ਬੂਤ ਕੀਤੀ ਜਾਏ। ਦੁਆਬੇ 'ਚ ਇਸੇ ਕਰਕੇ ਇੱਕ ਚੰਗੀ ਪਰਫਾਰਮੈਂਸ ਕਾਂਗਰਸ ਦੀ ਹਮੇਸ਼ਾ ਤੋਂ ਮੰਨੀ ਗਈ ਹੈ। ਮਾਝੇ ਦੇ ਵਿੱਚ ਖਾਸ ਤੌਰ ਤੇ ਮਜ਼ਹਬੀ ਸਿੱਖ ਭਾਈਚਾਰਾ ਬਹੁਤਾ ਪ੍ਰਭਾਵ 'ਚ ਰਹਿੰਦਾ, ਇਸੇ ਕਰਕੇ ਇਹ ਦੋ ਬਿਆਨਾਂ ਨੇ ਬਹੁਤ ਨੁਕਸਾਨ ਕੀਤਾ। ਚੰਨੀ ਨੂੰ ਮੁੱਖ ਮੰਤਰੀ ਲਾਇਆ ਸੀ ਕਿ ਉਹ ਐਸਸੀ ਭਾਈਚਾਰਾ ਜਿਹੜਾ ਨਾਲ ਰਹੇ। ਉਸ ਤੋਂ ਬਾਅਦ ਵੀ ਤੁਸੀਂ ਵੇਖੋ ਕਿ Congress party ਦੀ ਜਿੰਨੀ ਐਕਟੀਵਿਟੀ ਪੰਜਾਬ 'ਚ ਰਹੀ ਹੈ, ਔਰ ਪਿਛਲੇ ਦਿਨੀ ਵਾਈ ਪੂਰਨ ਕੁਮਾਰ ਜਦੋਂ ਉਹਨਾਂ ਨੇ ਸੁਸਾਈਡ ਕਰ ਲਈ ਔਰ ਰਾਹੁਲ ਗਾਂਧੀ ਆਪ ਉੱਥੇ ਪਹੁੰਚੇ ਔਰ ਉਹਨਾਂ ਨੇ ਉਹ ਇੱਕ, ਮੈਂ ਪੋਲੀਟੀਕਲੀ ਟਰਮਸ ਉਹ ਵਰਡ ਯੂਜ਼ ਕਰੂੰਗਾ ਕਿ ਉਹ ਕਾਰਡ ਖੇਡਿਆ ਕਿ ਬੀਜੇਪੀ ਜਿਹੜੀ ਹੈ ਉਹ ਐਂਟੀ ਦਲਿਤ ਹੈ। ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਉੱਥੇ ਕਹੀਆਂ, ਪਰ Raja Warring ਦੇ ਇਹਨਾਂ ਬਿਆਨਾਂ ਨੇ ਸ਼ਾਇਦ ਉਹ ਸਾਰੀ ਐਕਸਰਸਾਈਜ਼ ਨੂੰ ਡਿਮੋਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੰਟੈਂਸ਼ਨਲੀ ਮੈਂ ਨਹੀਂ ਕਹਿ ਸਕਦਾ, ਪਰ ਇਹ ਹੈ ਕਿ ਹਾਂ, ਡਿਮੋਲਿਸ਼ ਕਰਨ ਦੀ ਕੋਸ਼ਿਸ਼ ਹੋਈ ਹੈ, ਨੁਕਸਾਨ ਪਹੁੰਚਿਆ, ਢਾਹ ਲੱਗੀ ਹੈ। ਸੋ ਹੁਣ Congress party ਕੋਈ ਵੀ ਰਿਸਕ ਨਹੀਂ ਲਏਗੀ। ਵਿਦਇਨ ਫਿਊ ਡੇਜ਼ ਇੱਕ ਵੱਡੀ ਖਬਰ ਇਸ ਵੱਡੇ ਅਹੁਦੇ ਨੂੰ ਲੈ ਕੇ ਵੀ ਤੁਹਾਨੂੰ ਮਿਲਦੀ ਨਜ਼ਰ ਆਏਗੀ। ਜੋ ਮੇਰੇ ਸੋਰਸਸ A I C C ਤੋਂ ਕਹਿ ਰਹੇ ਨੇ ਕਿ ਇਹ ਚੇਂਜਸ ਪਹਿਲਾਂ ਮੰਨਿਆ ਜਾ ਰਿਹਾ ਸੀ ਕਿ ਸ਼ਾਇਦ ਦੋ ਤਿੰਨ ਮਹੀਨੇ ਹੋਰ ਟਾਲਿਆ ਜਾ ਸਕਦਾ, ਪਰ ਹੁਣ ਬਿਹਾਰ ਇਲੈਕਸ਼ਨ ਤੋਂ ਬਾਅਦ ਕਿਸੇ ਵੇਲੇ ਵੀ ਇਹ ਫੈਸਲਾ ਹੋ ਸਕਦਾ ਹੈ ਔਰ ਜ਼ਿਲ੍ਹਾ ਪ੍ਰਧਾਨਾਂ ਦੀ ਲਿਸਟ ਆਉਣ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਹੈ ਕਿ ਬਹੁਤੇ ਦਿਨ ਹੁਣ ਇਸ ਫੈਸਲੇ 'ਚ ਨਹੀਂ ਨੇ। ਹੁਣ ਅਗਲਾ ਸਵਾਲ ਹੈ ਕਿ ਜੇ ਕਪਤਾਨ ਚੇਂਜ ਹੁੰਦਾ ਪੰਜਾਬ 'ਚ ਕਾਂਗਰਸ ਦਾ ਤੇ ਫਿਰ ਕੌਣ ਹੋਏਗਾ? ਹਿੰਦੂ ਚਿਹਰਾ, ਜਿਵੇਂ ਕਿ ਆਮ ਆਦਮੀ ਪਾਰਟੀ ਨੇ ਕਾਰਡ ਖੇਡਿਆ ਸੀ ਪਿੱਛੇ ਕਿ ਹਿੰਦੂ ਪ੍ਰਧਾਨ ਲਾਤਾ, ਇੱਕ ਬੈਲੈਂਸ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਕਿਉਂਕਿ ਉਹਨਾਂ ਨੇ ਬੈਲੈਂਸ ਇਸ ਕਰਕੇ ਕੀਤਾ ਕਿ ਸਰਕਾਰ ਹੈ ਪੰਜਾਬ 'ਚ, ਇੱਕ ਮੁੱਖ ਮੰਤਰੀ ਹੈ, ਉਹਦੇ ਨਾਲ ਪੈਰਲਲ ਇੱਕ ਦੇਣਾ ਸੀ। ਹਾਲਾਂਕਿ ਉਹਨਾਂ ਨੇ ਐਸਸੀ ਡਿਪਟੀ ਸੀਐਮ ਦਾ ਵੀ ਵਾਅਦਾ ਕੀਤਾ ਸੀ ਜੋ ਪੂਰਾ ਨਹੀਂ ਹੋਇਆ, ਪਰ ਇੱਕ ਪੈਰਲਲ ਦੇਣਾ ਸੀ, ਇਸ ਕਰਕੇ ਉਹ ਹਿੰਦੂ ਫੇਸ ਦਿੱਤਾ। ਪਰ ਕੀ Congress party ਵੀ ਇਹੀ ਕਾਰਡ ਖੇਡੇਗੀ ਜਾਂ Congress party ਥੋੜਾ ਡਿਫਰੈਂਟ ਚੱਲੇਗੀ? ਜੋ ਮੇਰੇ ਸੋਰਸਸ ਦੱਸ ਰਹੇ ਨੇ ਕਿ ਦੋ ਚਿਹਰੇ ਹਿੰਦੂ ਚਿਹਰਿਆਂ ਦੇ ਤੌਰ ਤੇ ਇਸ ਵੱਡੇ ਅਹੁਦੇ ਲਈ ਰੇਸ 'ਚ ਸਭ ਤੋਂ ਅੱਗੇ ਨੇ।
ਇੱਕ ਰਾਣਾ ਕੇਪੀ, ਜਿਹੜੇ ਕਿ ਪਾਰਟੀ ਦੇ ਪੁਰਾਣੇ ਚਿਹਰੇ ਨੇ, ਪੁਰਾਣੇ ਵਫਾਦਾਰ ਨੇ, Congress party ਦੇ ਨਾਲ ਅਰਸੇ ਤੋਂ ਜੁੜੇ ਨੇ ਔਰ ਬਹੁਤ ਸ਼ਾਂਤ ਔਰ ਹਰ ਵਰਗ ਨੂੰ, ਜਾਂ ਕਹਿ ਲਓ ਕਿ Congress party 'ਚ ਮੈਂ ਵਰਗ ਨਹੀਂ ਕਹੂੰਗਾ, ਹਰ ਗਰੁੱਪ ਨੂੰ ਨਾਲ ਲੈ ਕੇ ਚੱਲਦੇ ਆ। ਤੇ ਦੂਜਾ ਚਿਹਰਾ ਵਿਜੇਂਦਰ ਸਿੰਗਲਾ ਦਾ। ਜੇ ਹਿੰਦੂ ਪ੍ਰਧਾਨ ਲੱਗਦਾ ਤੇ ਇਹਨਾਂ ਦੋਨਾਂ ਚੋਂ ਲੱਗੇਗਾ। ਫਿਰ ਅਗਲੀ ਗੱਲ ਆਉਂਦੀ ਹੈ ਕਿ ਜੇ ਹਿੰਦੂ ਨਾ ਲੱਗੇ ਫਿਰ ਕੌਣ? ਤੇ ਇਹਦੇ 'ਚ ਤਿੰਨ ਨਾਮ ਜਿਹੜੇ ਨੇ ਉਹ ਸਭ ਤੋਂ ਜ਼ਿਆਦਾ ਅੱਗੇ ਚੱਲ ਰਹੇ ਨੇ। ਹੁਣ ਇਹਨਾਂ 'ਚ ਕੌਣ ਅੱਗੇ ਆਂਦਾ ਹੈ, ਕਿਹਦੀ ਕੈਲਕੂਲੇਸ਼ਨ ਫਿੱਟ ਬਹਿੰਦੀ ਹੈ? ਸਿਆਸਤ ਦੇ ਵਿੱਚ ਅਸਲ ਜਿਹੜੀ ਜੇ ਵਿਨੇਬਿਲਟੀ ਕ੍ਰਾਈਟੇਰੀਆ ਜਾਂ ਫੈਕਟਰ ਦੀ ਗੱਲ ਕਰੋ ਤੇ ਕੈਲਕੂਲੇਸ਼ਨ ਤੇ ਜਾਂਦਾ। ਉਹਦੇ 'ਚ ਇੱਕ ਨਾਮ ਪ੍ਰਗਟ ਸਿੰਘ ਦਾ, ਉਹਦੇ 'ਚ ਇੱਕ ਨਾਮ ਮੈਂ ਜਿਹੜਾ ਹੁਣ ਨਾਮ ਦੱਸੂੰਗਾ, ਹਾਲਾਂਕਿ ਤੁਸੀਂ ਕਹੋਗੇ ਕਿ ਇਹ ਗੱਲ ਹਜਮ ਨਹੀਂ ਹੋਈ, ਪਰ ਐਕਚੁਅਲ 'ਚ ਏ ਆਈ ਸੀ ਸੀ ਦੇ ਵਿੱਚ ਜਿੰਨੀ ਤਗੜੀ ਪਕੜ ਇਸ ਨਾਮ ਦੀ ਹੈ ਜਿਹੜਾ ਮੈਂ ਹੁਣ ਲਊਂਗਾ, ਮੈਂ ਮੰਨਾਂ ਕਿ ਸ਼ਾਇਦ ਹੀ ਪੰਜਾਬ 'ਚ ਕਿਸੇ ਹੋਰ ਦੀ, ਜਾਂ ਹੋ ਸਕਦਾ ਇੱਕ ਦੋ ਲੀਡਰ ਹੋਰ ਹੋਣ ਜਿਨ੍ਹਾਂ ਦੀ ਇੰਨੀ ਵੱਡੀ ਪਕੜ ਉੱਪਰ ਦਿੱਲੀ ਦਰਬਾਰ ਤੱਕ ਹੈ। ਕੁਲਜੀਤ ਸਿੰਘ ਨਾਗਰਾ ਫਤਿਹਗੜ੍ਹ ਸਾਹਿਬ ਤੋਂ ਐਮਐਲਏ ਰਹੇ ਨੇ, ਏ ਆਈ ਸੀ ਸੀ ਦੇ ਵਿੱਚ ਕਈ ਵਾਰ ਵੱਡੀ ਜ਼ਿੰਮੇਵਾਰੀਆਂ ਨਿਭਾ ਚੁੱਕੇ ਨੇ ਔਰ ਪਿਛਲੇ ਕਈ ਦਿਨਾਂ ਤੋਂ ਪੀਯੂ ਵਾਲੇ ਮਸਲੇ ਨੂੰ ਲੈ ਕੇ ਤੁਸੀਂ ਵੇਖ ਰਹੇ ਹੋ ਕਿ ਬਹੁਤ ਐਕਟਿਵ ਵੀ ਨੇ, ਪਰ ਉਹਨਾਂ ਦਾ ਨਾਮ ਵੀ ਇਸ ਰੇਸ 'ਚ ਅੱਗੇ ਹੈ। ਪ੍ਰਗਟ ਸਿੰਘ ਹੋ ਗਿਆ, ਇਸ ਤੋਂ ਇਲਾਵਾ ਜਿਹੜਾ ਮੈਂ ਤੁਹਾਨੂੰ ਨਾਮ ਦੱਸਿਆ ਕੁਲਜੀਤ ਸਿੰਘ ਨਾਗਰਾ ਦਾ ਹੋ ਗਿਆ। ਇੱਕ ਨਾਮ ਹੋਰ ਅਜਿਹਾ ਹੈ, ਜੇ ਇਹ ਨਾਮ ਅੱਗੇ ਕੀਤਾ ਜਾਂਦਾ ਤਾਂ ਇਹ ਮੰਨਿਆ ਜਾ ਰਿਹਾ ਕਿ ਤੁਰੁਪ ਦਾ ਇੱਕਾ ਹੋ ਸਕਦਾ। ਹਾਲਾਂਕਿ ਕੱਲ ਜਦੋਂ ਮੈਂ ਉਸ ਸੋਰਸਸ ਨਾਲ ਗੱਲ ਕੀਤੀ ਤਾਂ ਕਹਿੰਦੇ ਉਹ ਨਾਮ ਅਜੇ ਤੁਸੀਂ ਨਾ ਲਓ, ਚੂੰਕਿ ਹੋ ਸਕਦਾ ਕਿ ਉਹੀ ਤੁਰੁਪ ਦਾ ਇੱਕਾ ਹੋਵੇ। ਤੇ ਕਹਿੰਦੇ ਇੱਕ ਅੱਧੇ ਦਿਨ ਚ ਮੈਂ ਤੁਹਾਨੂੰ ਦੱਸੂੰਗਾ ਕਿ ਜੇ ਉਹ ਨਾਮ ਹੈ। ਹਾਲਾਂਕਿ ਉਹ ਇੱਕ ਚਰਚਾ ਚੱਲ ਰਹੀ ਹੈ, ਉਸ ਲੀਡਰ ਨੂੰ ਵੀ ਦਿੱਲੀ ਬੁਲਾ ਕੇ ਗੱਲਬਾਤ ਸਾਰੀ ਕੀਤੀ ਗਈ ਹੈ। ਔਰ ਇਹ ਵੀ ਜੋ ਜਾਣਕਾਰੀ ਹੈ ਕਿ ਜਿਹੜੇ ਜ਼ਿਲ੍ਹਾ ਪ੍ਰਧਾਨ ਲੱਗੇ ਨੇ ਨਾ, ਕੱਲ ਜਿਹੜੀ ਦੇਰ ਰਾਤ ਲਿਸਟ ਆਈ ਹੈ, ਉਹਨਾਂ ਨੂੰ ਪਰਸੋਂ ਰਾਤੀ ਫੋਨ ਆ ਗਏ ਸੀ। ਬਹੁਤੇ ਲੀਡਰਾਂ ਨੂੰ ਪਰਸੋਂ ਰਾਤੀ ਫੋਨ ਵੱਜ ਗਏ ਸੀ ਕਿ ਤੁਹਾਨੂੰ ਕੱਲ ਲਿਸਟ ਆਏਗੀ ਤਾਂ ਤੁਹਾਨੂੰ ਪ੍ਰਧਾਨ ਲਾ ਰਿਹਾ ਤੇ ਜ਼ਿੰਮੇਵਾਰੀ ਸਾਂਭੋ ਔਰ ਡਟ ਕੇ ਸਤਾਈ ਦੀ ਤਿਆਰੀਆਂ 'ਚ ਲੱਗ ਜਾਓ। ਸੋ ਕਾਂਗਰਸ ਦੀ ਇਹ ਤਿਆਰੀ ਹੁਣ ਤੱਕ ਚੱਲ ਰਹੀ ਹੈ, ਪਰ ਕੁੱਲ ਮਿਲਾ ਕੇ ਸਵਾਲ ਵੱਡਾ ਹੈ। ਮੈਂ ਥੋੜਾ ਜਿਹਾ ਹੁਣ ਸਟਾਇਰਿੰਗ ਵੇਚ ਕਹੂੰਗਾ, ਕਿਸੇ ਨੂੰ ਚੁੱਭੇ ਨਾ, ਮੈਂ ਉਹਦੇ ਲਈ ਪਹਿਲੇ ਹੀ ਮਾਫੀ ਮੰਗ ਲੈਣਾ। ਹੋ ਸਕਦਾ ਹੈ ਕਿ ਰਾਜਾ ਬੇਟਾ ਦੀ ਛੁੱਟੀ ਹੋ ਜਾਏ, ਪਰ ਉਹ ਛੁੱਟੀ ਕਿੰਨੇ ਸਮੇਂ ਬਾਅਦ ਹੁੰਦੀ ਹੈ, ਕਿਉਂ ਹੁੰਦੀ ਹੈ, ਉਹ ਸਾਰਿਆਂ ਨੂੰ ਪਤਾ ਹੈ। ਪਰ ਕਈ ਵਿਵਾਦਤ ਬਿਆਨ, ਕਈ ਲਗਾਤਾਰ ਸਰਕਮਸਟੈਂਸਸ, ਕਈ ਲਗਾਤਾਰ ਕੈਲਕੂਲੇਸ਼ਨਸ Congress party ਦੇ ਫੇਵਰ 'ਚ ਨਹੀਂ ਬੈਠੀਆਂ ਨੇ, ਜਿਸ ਕਰਕੇ ਹਾਈ ਕਮਾਨ ਹੁਣ ਵੱਡੇ ਬਦਲਾਅ ਦੇ ਮੂਡ 'ਚ ਹੈ ਔਰ ਇਹ ਬਦਲਾਅ ਬਹੁਤ ਜਲਦ ਹੁੰਦਾ ਨਜ਼ਰ ਆਏਗਾ। ਤਾਂ ਨਵੀਂ ਸਵੇਰ 'ਚ ਅੱਜ ਅਸੀਂ ਗੱਲ ਸਿਰਫ Congress party ਦੀ ਕਰਨੀ ਸੀ, ਉਹ ਕੀਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਕੁਝ ਚੀਜ਼ਾਂ ਠੀਕ ਲੱਗੀਆਂ ਹੋਣਗੀਆਂ। ਕਮੈਂਟਸ ਆਪਣੀ ਰਾਏ ਜ਼ਰੂਰ ਦਿਓ ਤੇ ਹੋਰ ਨਵੇਂ ਮਸਲਿਆਂ ਤੇ ਖਾਸ ਤੌਰ ਤੇ ਸਿਆਸੀ ਵੀ ਔਰ ਪੰਜਾਬ ਦੇ ਵੀ ਲਗਾਤਾਰ ਇਸ ਪਲੇਟਫਾਰਮ ਤੇ ਰੋਜ਼ ਸਵੇਰੇ ਗੱਲ ਕਰਾਂਗੇ। ਅੱਜ ਦੀ ਨਵੀਂ ਸਵੇਰ 'ਚ ਇੰਨਾ ਹੀ, ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।